ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਪਿਆਰਿਓ, ਆਪ ਜੀ ਦੇ ਨਾਲ ਕਹਾਣੀ ਸਾਂਝੀ ਕਰੀਏ, ਰਿਸ਼ਤਿਆਂ ਦੀ ਕਦਰ। ਪਿਤਾ ਜੀ, ਮੈਨੂੰ ਸੂਰਿਆ ਕਾਰਪੋਰੇਸ਼ਨ ਵਿੱਚ ਨੌਕਰੀ ਮਿਲ ਗਈ ਹੈ। ਜਦੋਂ ਉਸਨੇ ਆਪਣੇ ਪਿਤਾ ਰਾਮਨਾਥ ਨੂੰ ਖਬਰ ਸੁਣਾਈ ਤਾਂ ਅਰਜਨ ਦੀ ਆਵਾਜ਼ ਖੁਸ਼ੀ ਨਾਲ ਚੀਕ ਰਹੀ ਸੀ। ਉਸ ਦੀਆਂ ਅੱਖਾਂ ਵਿੱਚ ਚਮਕ ਅਤੇ ਚਿਹਰੇ 'ਤੇ ਹੰਕਾਰ ਸੀ, ਪਰ ਪਿਤਾ ਦੇ ਮਨ ਵਿੱਚ ਇੱਕ ਮਾਮੂਲੀ ਜਿਹੀ ਚਿੰਤਾ ਨੇ ਇੰਜ ਜਕੜ ਲਿਆ ਜਿਵੇਂ ਰਾਮਨਾਥ ਦੇ ਮਨ ਵਿੱਚ ਇੱਕੋ ਸਮੇਂ ਕਈ ਵਿਚਾਰਾਂ ਦਾ ਦੌਰ ਸ਼ੁਰੂ ਹੋਇਆ ਹੋਵੇ। ਰਾਮਨਾਥ, ਜੋ ਕਿ ਖੁਦ ਇੱਕ ਮਜ਼ਦੂਰ ਦਾ ਪੁੱਤਰ ਸੀ ਤੇ ਬਹੁਤ ਮਿਹਨਤੀ ਤੇ ਸੰਘਰਸ਼ਮਈ ਜੀਵਨ ਦੇ ਵਿਚਕਾਰ ਆਪਣੇ ਪਿਤਾ ਦੇ ਸੁਪਨੇ ਨੂੰ ਸਾਕਾਰ ਕਰਨ ਦੀ ਕੋਸ਼ਿਸ਼ ਕੀਤੀ। ਇੱਕ ਮਜ਼ਦੂਰ ਵਜੋਂ ਕੰਮ ਕਰਕੇ ਕਿਸੇ ਤਰ੍ਹਾਂ ਪੈਸੇ ਬਚਾ ਕੇ ਉਸਨੇ BA ਦੀ ਡਿਗਰੀ ਹਾਸਲ ਕੀਤੀ, ਜੋ ਉਸ ਨੂੰ ਚੰਗੀ ਨੌਕਰੀ ਮਿਲ ਸਕੇ, ਪਰ ਕਿਸਮਤ ਨੇ ਉਸ ਨੂੰ ਕਿਤੇ ਹੋਰ ਮੋੜ ਦਿੱਤਾ। ਕਈ ਦਰਵਾਜ਼ੇ ਖੜਕਾਉਣ ਤੋਂ ਬਾਅਦ ਵੀ ਜਦੋਂ ਰਾਮਨਾਥ ਨੂੰ ਕੋਈ ਸਨਮਾਨਜਨਕ ਨੌਕਰੀ ਨਹੀਂ ਮਿਲੀ ਤਾਂ ਉਸ ਨੂੰ ਚਪੜਾਸੀ ਦੀ ਨੌਕਰੀ ਕਰਨੀ ਪਈ। ਆਪਣੀ ਪੜ੍ਹਾਈ, ਨਿਮਰਤਾ ਨਾਲ ਗੱਲ ਕਰਨ ਦੀ ਕਲਾ ਸਦਕਾ ਕੰਪਨੀ ਦੇ ਵਿੱਚ ਤਨਖਾਹ ਦੇ ਨਾਲ ਨਾਲ ਬਹੁਤ ਸਾਰਾ ਪਿਆਰ ਤੇ ਸਤਿਕਾਰ ਵੀ ਲੈ ਲਿਆ। ਸਮਾਂ ਬੀਤਦਾ ਗਿਆ ਤੇ ਰਾਮਨਾਥ ਨੇ ਆਪਣੀ ਮਿਹਨਤ ਨਾਲ ਪਰਿਵਾਰ ਨੂੰ ਸੰਭਾਲਿਆ। ਦੋ ਬੇਟੀਆਂ ਤੋਂ ਬਾਅਦ ਇੱਕ ਪੁੱਤਰ ਅਰਜਨ ਦਾ ਸਵਾਗਤ ਕੀਤਾ। ਉਸ ਨੂੰ ਦੇਖ ਕੇ ਰਾਮਨਾਥ ਦੀਆਂ ਅੱਖਾਂ ਵਿੱਚ ਆਪਣੇ ਪਿਤਾ ਦੇ ਅਧੂਰੇ ਸੁਪਨੇ ਨੂੰ ਪੂਰਾ ਕਰਨ ਦੀ ਉਮੀਦ ਜਾਗੀ। ਉਸ ਨੇ ਆਪਣੀ ਪਤਨੀ ਸੀਮਾ ਨੂੰ ਕਿਹਾ, "ਮੈਂ ਬਾਬੂ ਜੀ ਦਾ ਸੁਪਨਾ ਤਾਂ ਪੂਰਾ ਨਹੀਂ ਕਰ ਸਕਿਆ, ਪਰ ਸਾਡਾ ਬੇਟਾ ਜ਼ਰੂਰ ਪੂਰਾ ਕਰੇਗਾ। ਇੱਕ ਦਿਨ ਉਹ ਐਡਾ ਵੱਡਾ ਅਫਸਰ ਬਣੇਗਾ, ਮੈਂ ਵੀ ਉਸ ਨੂੰ ਸਲਾਮ ਕਰਾਂਗਾ।" ਉਸ ਸਮੇਂ ਸੀਮਾ ਨੇ ਹੱਸਦੇ ਹੋਏ ਕਿਹਾ, "ਤੁਹਾਡੇ ਸੁਪਨੇ ਸਾਡੇ ਬੇਟੇ ਲਈ ਉਤਸ਼ਾਹ ਨੇ। ਉਹ ਯਕੀਨੀ ਤੌਰ 'ਤੇ ਤੁਹਾਡੀਆਂ ਉਮੀਦਾਂ 'ਤੇ ਖਰਾ ਉਤਰੇਗਾ।" ਹੁਣ ਜਦੋਂ ਉਹ ਦਿਨ ਆ ਗਿਆ, ਉਸ ਦਾ ਪੁੱਤਰ ਅਫਸਰ ਬਣ ਗਿਆ ਤੇ ਖੁਸ਼ੀ ਦੇ ਨਾਲ ਨਾਲ ਰਾਮਨਾਥ ਦੇ ਮਨ ਵਿੱਚ ਇੱਕ ਅਣਜਾਣ ਚਿੰਤਾ ਵੀ ਪੈਦਾ ਹੋ ਗਈ। ਅਗਲੇ ਦਿਨ ਜਦੋਂ ਅਰਜਨ ਆਪਣੇ ਨਵੇਂ ਦਫ਼ਤਰ ਵਿੱਚ ਪਹੁੰਚਿਆ ਤੇ ਬੌਸ ਦੇ ਕੈਬਨ ਵਿੱਚ ਜਾਣ ਲੱਗਾ, ਉਸ ਨੇ ਆਪਣੇ ਪਿਤਾ ਵੱਲ ਦੇਖਿਆ ਜੋ ਚਪੜਾਸੀ ਦੀ ਕੁਰਸੀ 'ਤੇ ਸਾਹਮਣੇ ਬੂਹੇ ਦੇ ਸਾਹਮਣੇ ਬੈਠਾ ਸੀ।
ਉਹ ਇੱਕ ਪਲ ਲਈ ਰੁਕ ਗਿਆ। ਅਚਾਨਕ ਉਹਦੇ ਮਨ ਵਿੱਚ ਕਈ ਸਵਾਲ ਤੇ ਭਾਵਨਾਵਾਂ ਉੱਠਣ ਲੱਗੀਆਂ। ਪਿਤਾ ਦੀਆਂ ਨਜ਼ਰਾਂ ਤੋਂ ਬਚ ਕੇ ਉਹ ਆਪਣੇ ਬੌਸ ਨੂੰ ਮਿਲਿਆ ਤੇ ਫਿਰ ਬਾਹਰ ਆਇਆ। ਆਪਣੇ ਪਿਤਾ ਨੂੰ ਇੱਕ ਪਾਸੇ ਲਿਜਾ ਕੇ ਤਿੱਖੀ ਆਵਾਜ਼ ਦੇ ਨਾਲ ਕਿਹਾ, "ਪਿਤਾ ਜੀ, ਕਿਰਪਾ ਕਰਕੇ ਇੱਥੇ ਨੌਕਰੀ ਛੱਡ ਦਿਓ, ਕਿਉਂਕਿ ਮੇਰੇ ਪਿਤਾ ਇਸ ਕੰਪਨੀ ਵਿੱਚ ਇੱਕ ਚਪੜਾਸੀ ਨੇ ਤੇ ਮੇਰੇ ਲਈ ਇਹ ਡੁੱਬ ਕੇ ਮਰ ਜਾਣ ਦਾ ਮਾਮਲਾ ਹੈ। ਕੀ ਤੁਸੀਂ ਸਮਝ ਰਹੇ ਹੋ ਨਾ?" ਆਪਣੇ ਪੁੱਤਰ ਦੀਆਂ ਗੱਲਾਂ ਦੀ ਗਹਿਰਾਈ ਨੂੰ ਸਮਝਦਿਆਂ ਰਾਮਨਾਥ ਨੇ ਅੱਖਾਂ ਵਿੱਚ ਦਰਦ ਭਰੀ ਮੁਸਕਰਾਹਟ ਲਿਆ ਕੇ ਕਿਹਾ, "ਹਾਂ ਪੁੱਤਰ, ਮੈਂ ਸਮਝ ਗਿਆ।" ਫਿਰ ਉਹ ਆਪਣੇ ਰੁਮਾਲ ਨਾਲ ਆਪਣੀਆਂ ਅੱਖਾਂ ਦੇ ਕੋਨੇ ਪੂੰਝ ਕੇ ਚੁੱਪਚਾਪ ਕੁਰਸੀ 'ਤੇ ਜਾ ਬੈਠਾ। ਕੁਝ ਦੇਰ ਬਾਅਦ ਬੌਸ ਨੇ ਰਾਮਨਾਥ ਨੂੰ ਅੰਦਰ ਬੁਲਾਇਆ ਅਤੇ ਅਰਜਨ ਨੂੰ ਵੀ ਨਾਲ ਬੁਲਾ ਲਿਆ। ਅਰਜਨ ਨੇ ਆਪਣੇ ਪਿਤਾ ਵੱਲ ਵੇਖਿਆ ਤੇ ਪੁੱਛ ਰਿਹਾ ਹੋਵੇ ਕਿ ਤੁਸੀਂ ਅਜੇ ਵੀ ਇੱਥੇ ਬੈਠੇ ਹੋ? ਬੌਸ ਨੇ ਸ਼ਾਂਤ ਪਰ ਦ੍ਰਿੜ ਆਵਾਜ਼ ਵਿੱਚ ਕਿਹਾ, "ਮਿਸਟਰ ਅਰਜਨ, ਅਸੀਂ ਸਾਰੇ ਜਾਣਦੇ ਹਾਂ ਕਿ ਤੁਸੀਂ ਸ਼੍ਰੀ ਰਾਮਨਾਥ ਦੇ ਬੇਟੇ ਹੋ। ਤੁਹਾਨੂੰ ਨਿਯੁਕਤੀ ਪੱਤਰ ਦੇਣ ਤੋਂ ਅਗਲੇ ਹੀ ਦਿਨ ਸ਼੍ਰੀ ਰਾਮਨਾਥ ਆਪਣਾ ਅਸਤੀਫਾ ਦੇ ਕੇ ਮੇਰੇ ਕੋਲ ਲੈ ਕੇ ਆਏ ਸੀ। ਮੈਂ ਸਵੀਕਾਰ ਨਹੀਂ ਕੀਤਾ, ਉਲਟਾ ਉਹਨਾਂ ਨੂੰ ਸਮਝਾਇਆ ਤੇ ਵਾਪਸ ਨੌਕਰੀ ਕਰਨ ਵਾਸਤੇ ਮਨਾ ਲਿਆ। ਉਹ ਤੁਹਾਨੂੰ ਆਪਣਾ ਪਿਤਾ ਕਹਾਉਣ 'ਤੇ ਬਹੁਤ ਮਾਣ ਮਹਿਸੂਸ ਕਰਦਾ ਹੈ, ਪਰ ਜਿਸ ਵਿਅਕਤੀ ਨੇ ਤੁਹਾਨੂੰ ਪਾਲਿਆ ਹੈ, ਜਿਸ ਦੀ ਉਂਗਲ ਨਾਲ ਤੁਸੀਂ ਇੱਥੇ ਪਹੁੰਚੇ ਹੋ, ਤੁਸੀਂ ਉਸ ਨੂੰ ਆਪਣਾ ਪਿਤਾ ਕਹਿਣ ਵਿੱਚ ਸ਼ਰਮ ਮਹਿਸੂਸ ਕਰਦੇ ਹੋ। ਇਹ ਤੁਹਾਡੇ ਵਾਸਤੇ ਬਹੁਤ ਵੱਡੀ ਸ਼ਰਮ ਵਾਲੀ ਗੱਲ ਹੈ। ਸ਼੍ਰੀਮਾਨ ਅਰਜਨ, ਜਦੋਂ ਤੁਸੀਂ ਆਪਣੇ ਪਿਤਾ ਦੇ ਮੋਢਿਆਂ 'ਤੇ ਬੈਠ ਕੇ ਸਕੂਲ ਜਾਂਦੇ ਸੀ, ਉਹ ਤੁਹਾਡੀਆਂ ਜ਼ਰੂਰਤਾਂ ਪੂਰੀਆਂ ਕਰਦਾ ਸੀ, ਖੁਦ ਭੁੱਖਾ ਰਹਿੰਦਾ ਸੀ, ਫਿਰ ਵੀ ਤੁਹਾਨੂੰ ਸ਼ਰਮ ਨਹੀਂ ਆਈ। ਹੁਣ ਜੇ ਤੁਸੀਂ ਉਸ ਜਗ੍ਹਾ 'ਤੇ ਕੰਮ ਕਰਨ ਕਾਰਨ ਚਿੜਚਿੜੇ ਹੋ, ਤਾਂ ਇਹ ਤੁਹਾਡੀ ਸਮੱਸਿਆ ਹੈ, ਉਸ ਦੀ ਨਹੀਂ। ਉਹਨਾਂ ਦੀ ਨੌਕਰੀ ਬਰਕਰਾਰ ਰਹੇਗੀ। ਤੁਸੀਂ ਇਹ ਨੌਕਰੀ ਆਪਣੀ ਮਰਜ਼ੀ ਨਾਲ ਛੱਡ ਸਕਦੇ ਹੋ। ਜੋ ਵੀ ਵਿਅਕਤੀ ਆਪਣੇ ਰੱਬ ਵਰਗੇ ਪਿਤਾ ਦਾ ਸਤਿਕਾਰ ਨਹੀਂ ਕਰ ਸਕਦਾ, ਉਹ ਆਪਣੇ ਸਾਥੀਆਂ ਦਾ ਸਤਿਕਾਰ ਕਿਵੇਂ ਕਰੇਗਾ? ਹੁਣ ਤੁਸੀਂ ਜਾ ਸਕਦੇ ਹੋ। ਅਰਜਨ ਦੀਆਂ ਅੱਖਾਂ 'ਚ ਨਮੋਸ਼ੀ ਪਛਤਾਵੇ ਨਾਲ ਭਰ ਗਈਆਂ। ਉਸਨੇ ਅਦਬ ਨਾਲ ਕਿਹਾ, "ਮਾਫ਼ ਕਰਨਾ ਸਰ, ਮੈਂ ਬਹੁਤ ਹੀ ਸ਼ਰਮਸਾਰ ਹਾਂ।" ਬੌਸ ਨੇ ਉਸ ਨੂੰ ਟੋਕਦਿਆਂ ਕਿਹਾ, "ਮਿਸਟਰ ਅਰਜਨ, ਮੇਰੇ ਤੋਂ ਨਹੀਂ, ਆਪਣੇ ਪਿਤਾ ਤੋਂ ਮਾਫ਼ੀ ਮੰਗੋ। ਤੁਸੀਂ ਉਹਨਾਂ ਦੀ ਇੱਜ਼ਤ ਨੂੰ ਠੇਸ ਪਹੁੰਚਾਈ ਹੈ।"
ਅਰਜਨ ਤੁਰੰਤ ਆਪਣੇ ਪਿਤਾ ਵੱਲ ਮੁੜਿਆ, ਹੱਥ ਜੋੜ ਕੇ ਆਪਣੀ ਗਲਤੀ ਕੀਤੀ ਦੀ ਮਾਫੀ ਮੰਗੀ। ਪਿਤਾ ਤੇ ਪੁੱਤਰ ਵਿਚਕਾਰ ਅਣਕਹੇ ਬੰਧਨ ਨੂੰ ਫਿਰ ਤੋਂ ਮਜ਼ਬੂਤ ਕੀਤਾ। ਹੁਣ ਦੋਵੇਂ ਸੂਰੀਆ ਕਾਰਪੋਰੇਸ਼ਨ ਵਿੱਚ ਇਕੱਠੇ ਕੰਮ ਕਰਦੇ ਨੇ। ਰਾਮਨਾਥ ਆਪਣੇ ਅਧਿਕਾਰੀਆਂ ਨੂੰ ਸਲਾਮ ਸਰ ਕਹਿ ਕੇ ਸਤਿਕਾਰ ਨਾਲ ਸੰਬੋਧਨ ਕਰਕੇ ਆਪਣਾ ਫਰਜ਼ ਪੂਰਾ ਕਰਦਾ ਹੈ। ਅਰਜਨ ਆਪਣੇ ਸਾਥੀਆਂ ਨੂੰ ਮਾਣ ਨਾਲ ਕਹਿੰਦਾ ਹੈ ਕਿ ਇਹ ਜੋ ਚਪੜਾਸੀ ਦੀ ਕੁਰਸੀ ਤੇ ਬੈਠੇ ਨੇ, ਇਹ ਮੇਰੇ ਪਿਤਾ ਜੀ ਸ਼੍ਰੀ ਰਾਮਨਾਥ। ਅਤੇ ਲੋਕ ਇਹ ਦੇਖਦੇ ਨੇ ਕਿ ਉਹਨਾਂ ਦੇ ਦਿਲ ਵਿੱਚੋਂ ਇਹ ਗੱਲ ਨਿਕਲ ਜਾਂਦੀ ਹੈ। ਕਿਸਮਤ ਦੀ ਖੇਡ ਵੀ ਅਜੀਬ ਹੈ, ਪਰ ਜੋ ਰਿਸ਼ਤਿਆਂ ਦੀ ਕਦਰ ਦਿਲੋਂ ਕਰਦੇ ਨੇ, ਉਹ ਹਰ ਹਾਲ ਵਿੱਚ ਜਿੱਤ ਜਾਂਦੇ ਨੇ। ਸੋ ਇਹ ਸੀ ਪਿਆਰਿਓ ਇੱਕ ਡੂੰਘੀ ਰਿਸ਼ਤਿਆਂ ਦੀ ਕਹਾਣੀ ਜੋ ਆਪ ਜੀ ਨੇ ਸ਼ਰਵਣ ਕਰਾਈ ਹੈ। ਆਸ ਹੈ ਕਿ ਸਿੱਖਿਆਦਾਇਕ ਕਹਾਣੀ ਆਪ ਜੀ ਦੇ ਮਨਾਂ ਤੇ ਜ਼ਰੂਰ ਅਸਰ ਕਰੇਗੀ। ਰਿਸ਼ਤਿਆਂ ਦੀ ਕਦਰ ਕਰਨੀ ਸਿੱਖੀਏ, ਰਿਸ਼ਤੇ ਨਿਭਾਉਣੇ ਸਿੱਖੀਏ। ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ, ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।